ਇਹ ਸੀਟ ਦੇ ਭੁੱਖੇ ਆ, ਇਹਨਾਂ ਨੂੰ ਕੁਰਸੀ ਤੇ ਬਹਿ ਕੇ ਸੈਂਟਰ 'ਚ ਤੇ ਇਹਨਾਂ ਦੀ ਗਵਰਨਮੈਂਟ ਹੈ ਨਾ, ਕੀ ਗੱਲ ਟ੍ਰੇਡ ਨਹੀਂ ਕਰ ਸਕਦੇ? ਜੇ ਗੁਜਰਾਤ ਦੇ ਵਿੱਚ ਅਡਾਨੀ ਦੇ ਪੋਰਟ ਤੇ ਪਾਕਿਸਤਾਨ ਤੋਂ ਸ਼ਿਪ ਆਉਂਦੇ ਆ, ਟ੍ਰੇਡ ਹੁੰਦਿਆ ਆ, ਤੇ ਇੱਥੇ ਤਰਨਜੀਤ ਸਿੰਘ ਸੰਧੂ ਨੂੰ ਹੀ ਆਪਾਂ ਚੁਣਾਂਗੇ ਤੇ ਸਾਡਾ ਟ੍ਰੇਡ ਖੁੱਲੂਗਾ। ਸੈਂਟਰ 'ਚ ਤੇ ਇਹਨਾਂ ਦੀ ਗਵਰਨਮੈਂਟ ਹੈ ਨਾ, ਅਡਾਨੀ ਦੇ ਜੇ ਪੋਰਟ ਤੇ ਸ਼ਿਪ ਪਾਕਿਸਤਾਨ ਤੋਂ ਆ ਸਕਦੇ ਤੇ ਸਾਡਾ ਬਾਰਡਰ ਕਿਉਂ ਬੰਦ ਕੀਤਾ ਇਹਨਾਂ ਨੇ? ਸਾਨੂੰ ਕਿਉਂ ਕਿਹਾ ਜਾਂਦਾ ਕਿ ਐਨੀਮੀ ਕੰਟਰੀ ਆ? ਤੇ ਬਾਕੀ ਜਿਹੜਾ ਅੰਮ੍ਰਿਤਸਰ ਦਾ ਨਾਲਾ ਆ, ਤੁਸੀਂ ਸੋਚੋ ਉੱਥੇ ਆਪਣੇ ਲੋਕ ਸਭਾ ਜਿਹੜੇ ਮੈਂਬਰ ਰਹੇ ਨੇ, ਐਮਪੀ ਰਹੇ ਨੇ, ਉਹਨਾਂ ਦਾ ਘਰ ਬਿਲਕੁਲ ਨਾਲੇ ਦੇ ਉੱਤੇ ਆ, ਉਹਨਾਂ ਕੋਲ ਅੱਜ ਤੱਕ ਉਹ ਨਾਲਾ ਹੀ ਨਹੀਂ ਪੱਕਾ ਕਰਾਇਆ ਗਿਆ, ਤੇ ਹੋਰ ਉਹਨਾਂ ਤੋਂ ਆਪਾਂ ਕੀ ਉਮੀਦ ਲਾ ਸਕਦੇ ਹਾਂ? ਕਿ ਜਿਹੜੇ ਲੀਡਰ ਆ ਨਾ, ਇਹਨਾਂ ਦੇ ਨਾਲ ਧਿਆਨ ਰੱਖਣਾ ਪੈਣਾ ਵੀ ਇਹ ਸੈਟਿੰਗ ਨਾ ਨਾ ਡੋਪ ਟੈਸਟ ਕਰਾਉਣ, ਚੰਗੇ ਤਰੀਕੇ ਨਾਲ ਬਾਹਰੋਂ ਕੋਈ ਟੀਮ ਆਵੇ, ਇਹਨਾਂ ਦੇ ਡੋਪ ਟੈਸਟ ਕਰਾਉਣ। ਅੱਧੇ ਤੇ ਮੈਂ ਤੁਹਾਨੂੰ ਦੱਸਾਂ ਨੋਮੀਨੇਸ਼ਨ ਤੇ ਹੀ ਨਹੀਂ ਜੇ ਆਉਣੇ। ਆਮ ਆਦਮੀ ਪਾਰਟੀ ਦੇ ਵੀ ਕੁਝ ਲੀਡਰ ਆ ਜਿਨ੍ਹਾਂ ਨੇ ਗੱਡੀਆਂ ਵੀ ਲਈਆਂ ਸਮਗਲਰਾਂ ਕੋਲੋਂ, ਸਾਡੇ ਕੋਲ ਪ੍ਰੂਫ ਨੇ, ਤੁਹਾਡੇ ਚੈਨਲ ਤੇ ਭਾਵੇਂ ਤੁਸੀਂ ਆ ਇੰਟਰਵਿਊ ਦੇ ਨਾਲ ਵੀ ਚਲਾ ਸਕਦੇ ਜੇ। ਤੇ ਬਾਕੀ ਆਪਾਂ ਇਹ ਪਾਰਟੀਆਂ ਤੋਂ ਹੀ ਤੇ ਅੱਕ ਕੇ ਆਜ਼ਾਦ ਆਜ਼ਾਦ ਲੜਨ ਜਾ ਰਹੇ ਹਾਂ, ਇਹਨਾਂ ਤੋਂ ਹੀ ਤੇ ਤੰਗ ਹੋਏ ਹਾਂ ਆਪਾਂ, ਇਸੇ ਕਰਕੇ ਤੇ ਆਜ਼ਾਦ ਲੜਨ ਦਾ ਫੈਸਲਾ ਕੀਤਾ ਆ।
ਵੱਡੇ ਦੋਸ਼ ਲਗਾ ਰਹੇ ਹੋ ਤੁਸੀਂ ਲੀਡਰਾਂ ਤੇ ਕਿ ਸਮਗਲਰਾਂ ਦੇ ਨਾਲ ਸੰਬੰਧ ਨੇ, ਕੱਲ੍ਹ ਨੂੰ ਸਾਬਤ ਕਰਨਾ ਔਖਾ ਹੋ ਜਾਣਾ ਹੈ ਜੀ।
ਕੱਲ੍ਹ ਨੂੰ ਨਹੀਂ ਜੀ, ਹੁਣੇ ਸਾਬਤ ਕਰ ਸਕਦੇ ਹਾਂ। ਇਹ ਲੀਡਰ ਲੀਡਰ ਭੱਜਦੇ ਆ ਬਾਅਦ ਚੋਂ, ਇਹਨਾਂ ਵੱਲੋਂ ਕਿਹਾ ਜਾਂਦਾ ਆ ਕਿ ਇਹ ਜੀ ਰੈਲੀ ਤੇ ਸਾਡੇ ਨਾਲ ਫੋਟੋ ਖਿਚਾ ਗਏ ਆ। ਆ ਆਪਣੇ ਨੌਜਵਾਨਾਂ ਨੂੰ ਅਪੀਲ ਕਰਦਾ ਹਾਂ ਕਿ ਇਹਨਾਂ ਦੇ ਸਾਹਮਣੇ ਕਾਗਜ਼ ਭਰੋ, ਖੜੇ ਹੋ ਇਹਨਾਂ ਦੇ ਸਾਹਮਣੇ। ਸਾਡੀ ਉਦੋਂ ਹੀ ਜਿੱਤ ਆ ਜਿੱਦਣ ਆਪਾਂ ਖੜੇ ਹੁੰਦੇ, ਵੋਟਾਂ ਦੀ ਤੇ ਬਾਅਦ ਦੀ ਗੱਲ ਆ।
ਇਲੈਕਸ਼ਨਾਂ ਦੇ ਵਿੱਚ ਪੈਸਾ ਵੀ ਵਰਤਿਆ ਜਾਂਦਾ ਆ, ਨਸ਼ਾ ਵੀ ਵਰਤਿਆ ਜਾਂਦਾ ਵਾ, ਕਈ ਤਰ੍ਹਾਂ ਦੇ ਹੱਥ ਕੰਡੇ ਅਪਣਾਏ ਜਾਂਦੇ ਆ। ਤੁਸੀਂ ਕਿਹੜੀ ਚੀਜ਼ ਵਰਤਣ ਜਾ ਰਹੇ ਹੋ?
ਦਿਲ, ਅਸੀਂ ਦਿਲ ਵਰਤਾਂਗੇ, ਪਿਆਰ ਵਰਤਾਂਗੇ, ਲੋਕੀ ਸਾਡੇ ਨਾਲ ਜੁੜਨਗੇ। ਹੁਣ ਵੀ ਜੋ ਪੰਜਾਬ ਦਾ ਮਾਹੌਲ ਆ, ਅਸੀਂ ਵੇਖਿਆ ਕਿ ਇਹ ਬਦਲਾਅ ਤੇ ਕੋਈ ਹੋਇਆ ਹੀ ਨਹੀਂ। ਹਾਂ, ਆਮ ਆਦਮੀ ਪਾਰਟੀ ਦੇ ਜਿਹੜੇ ਉਮੀਦਵਾਰ ਆ, ਉਹਨਾਂ ਦੀਆਂ ਜਾਇਦਾਦਾਂ ਦੇ ਵਿੱਚ ਤੇ ਉਹਨਾਂ ਦੇ ਘਰਾਂ ਦੇ ਵਿੱਚ ਬਦਲਾਅ ਜ਼ਰੂਰ ਹੋ ਰਿਹਾ ਆ। ਲੀਡਰ ਰੁਕਾਵਟ ਪੈਦਾ ਕਰਦੇ ਆ ਨਾ ਸਮਗਲਰਾਂ ਕੋਲੋਂ ਫੰਡ ਲੈ ਕੇ, ਅਸੀਂ ਚੰਗੇ ਤਰੀਕੇ ਨਾਲ ਇਹਨਾਂ ਨੂੰ ਅੰਦਰ ਕਰਾਂਗੇ। ਸਾਡਾ ਜੇ ਟ੍ਰੇਡ ਖੋਲ੍ਹਿਆ ਜਾਵੇ, ਕਿੰਨੀ ਕਿੰਨੇ ਲੋਕਾਂ ਨੂੰ ਲਾਗੇ ਪਿੰਡਾਂ ਦਿਆਂ ਨੂੰ ਰੋਜ਼ਗਾਰ ਮਿਲੂਗਾ, ਕਿੰਨਾ ਸਾਡੇ ਕਿਸਾਨਾਂ ਦੇ ਸਿਰ ਤੋਂ ਕਰਜ਼ਾ ਲੱਥੂਗਾ। ਅੱਧੀ ਕਿਸਾਨਾਂ ਦੀ ਸਮੱਸਿਆ ਤੇ ਇੱਥੇ ਹੱਲ ਹੋ ਜਾਣੀ ਹੈ। ਸਬਜ਼ੀਆਂ ਰੁਲਦੀਆਂ ਆ, ਵੀਹ ਵੀਹ ਰੁਪਈਏ ਦਾ ਇੱਕ ਆਲੂ ਵੀਹ ਰੁਪਈਏ ਦਾ ਪੈਕਟ 'ਚ ਪਾ ਕੇ ਵੇਚਿਆ ਜਾਂਦਾ ਆ। ਜਿਹੜਾ ਪਾਣੀ ਅੱਗੇ ਗੱਲ ਕੀਤੀ, ਖਰਾਬ ਕੌਣ ਕਰਨ ਦਿਆ ਆ? ਆਪਾਂ ਸਾਰੀਆਂ ਫੈਕਟਰੀਆਂ ਦੇ ਬਾਹਰ ਤੇ ਨਹੀਂ ਕਿਸਾਨ ਬਹਿਣ ਦੇ ਨਾ, ਜਿਹੜੇ ਥੱਲੇ ਪਾਣੀ ਪਾਉਂਦੇ ਆ ਇਲੀਗਲ ਤਰੀਕੇ ਨਾਲ। ਜਿਹੜੀਆਂ ਤੁਸੀਂ ਫੈਕਟਰੀਆਂ ਦੀ ਗੱਲ ਕੀਤੀ, ਅੱਧੇ ਲੋਕ ਫੈਕਟਰੀਆਂ ਇਹ ਜਿਹੜੇ ਲੀਡਰ ਹਿੱਸੇਦਾਰੀਆਂ ਧੱਕਾ ਬਦਮਾਸ਼ੀ ਕਰਕੇ ਉਹਨਾਂ ਨਾਲ ਹਿੱਸੇਦਾਰੀਆਂ ਪਾਉਂਦੇ ਆ ਨਾ, ਇਹਨਾਂ ਤੋਂ ਡਰਦੇ ਲੋਕ ਫੈਕਟਰੀਆਂ ਵਾਲੇ ਨਹੀਂ ਆਉਂਦੇ। ਜਿਹੜੇ ਬੰਦੇ ਨੇ ਚੰਗੇ ਤਰੀਕੇ ਨਾਲ ਲੀਗਲ ਪ੍ਰੋਸੈਸ ਨਾਲ ਫੈਕਟਰੀ ਚਲਾਉਣੀ, ਉਹਨੂੰ ਤੇ ਕੋਈ ਦਿੱਕਤ ਨਹੀਂ ਕਿਸਾਨਾਂ ਤੋਂ।
ਵੜੈਚ ਸਾਹਿਬ, ਇੱਕ ਹੋਰ ਮੈਂ ਗੱਲ ਕਰਾਂਗਾ ਜੀ, ਤੁਹਾਡੇ ਵਰਗੇ ਬੰਦੇ ਉੱਠਦੇ ਨੇ, ਆਜ਼ਾਦ ਉਮੀਦਵਾਰ ਕਰਦੇ ਨੇ, ਦਸਾਂ ਪੰਦਰਾਂ ਚੈਨਲਾਂ ਤੇ ਇੰਟਰਵਿਊ ਹੋ ਗਈ, ਲਾਲਾ ਲਾਲਾ ਹੋ ਗਈ, ਤੇ ਕੱਲ੍ਹ ਨੂੰ ਕਿਸੇ ਪਾਰਟੀ ਦਾ ਦਬਾਅ ਪੈ ਗਿਆ, ਕਿੰਨੇ ਪੈਸੇ ਦੇਣੇ ਆ ਤੇ ਆਪਣੇ ਘਰ ਬਹਿ ਜਾਂਦੇ ਆ, ਲੋਕ ਕਿੱਧਰ ਗਏ?
ਇਹ ਹੋਈ ਗੱਲ।
ਲੋਕ ਸਭਾ ਚੋਣਾਂ ਨੂੰ ਲੈ ਕੇ ਜਿੱਥੇ ਵੱਖ-ਵੱਖ ਸਿਆਸੀ ਪਾਰਟੀਆਂ ਵੱਲੋਂ ਆਪਣੇ ਉਮੀਦਵਾਰ ਚੋਣ ਮੈਦਾਨ ਵਿੱਚ ਉਤਾਰੇ ਨੇ, ਉੱਥੇ ਹੀ ਪੰਜਾਬ ਦੇ ਵਿੱਚ ਆਜ਼ਾਦ ਉਮੀਦਵਾਰਾਂ ਦੀ ਵੀ ਚਰਚਾ ਹੋਣੀ ਸ਼ੁਰੂ ਹੋ ਗਈ ਹੈ, ਜਿੱਥੇ ਸਿੱਧੂ ਮੂਸੇਵਾਲੇ ਦੇ ਪਿਤਾ ਅਤੇ ਅੰਮ੍ਰਿਤਪਾਲ ਵੱਲੋਂ ਵੀ ਚੋਣ ਮੈਦਾਨ ਵਿੱਚ ਉਤਰਨ ਦੀ ਤਿਆਰੀ ਕੀਤੀ ਜਾ ਰਹੀ ਹੈ। ਗੁਰੂ ਨਗਰੀ ਅੰਮ੍ਰਿਤਸਰ ਦੀ ਗੱਲ ਕਰੀਏ ਤਾਂ ਅਦਾਕਾਰ ਸੋਨੀਆ ਮਾਨ ਦੇ ਕਰੀਬੀ ਰੇਸ਼ਮ ਸਿੰਘ ਵੜੈਚ ਵੀ ਹੁਣ ਚਰਚਾ ਦਾ ਵਿਸ਼ਾ ਬਣੇ ਹੋਏ ਨੇ। ਸਾਡੇ ਨਾਲ ਨੇ ਰੇਸ਼ਮ ਸਿੰਘ ਵੜੈਚ। ਵੜੈਚ ਸਾਹਿਬ, ਕਾਫੀ ਚਰਚਾ ਚੱਲ ਰਹੀ ਹੈ ਕਿ ਤੁਸੀਂ ਆਜ਼ਾਦ ਚੋਣ ਲੜਨ ਜਾ ਰਹੇ ਹੋ, ਕੀ ਸੱਚਾਈ ਆ? ਵਾਕਈ ਚੋਣ ਲੜਨ ਜਾ ਰਹੇ ਹੋ ਤੇ ਚੋਣ ਲੜਨ ਕਦੋਂ ਜਾ ਰਹੇ ਹੋ?
ਸਭ ਤੋਂ ਪਹਿਲਾਂ ਤੇ ਫਤਿਹ ਪ੍ਰਵਾਨ ਕਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੇਖੋ, ਚੋਣ ਲੜਨ ਦਾ ਮੇਨ ਕਾਰਨ ਇਹ ਆ ਕਿ ਜਿੱਦਾਂ ਪਿਛਲੇ ਸਮੇਂ ਤੋਂ, ਕਾਫੀ ਸਮੇਂ ਤੋਂ ਸਾਡੇ ਕਿਸਾਨ ਜਿਹੜੇ ਆ ਸੜਕਾਂ 'ਤੇ ਬੈਠੇ ਆ। ਪਹਿਲਾਂ ਵੀ ਅੰਦੋਲਨ ਚੱਲਿਆ, ਹੁਣ ਵੀ ਸੜਕਾਂ 'ਤੇ ਵਿਚਾਰੇ ਕਿਸਾਨ ਕਦੀ ਰੇਲਵੇ ਟਰੈਕਾਂ 'ਤੇ ਬਹਿਣਾ ਪੈਣ ਦਿਆ ਉਹਨਾਂ ਨੂੰ, ਕਦੀ ਸੜਕਾਂ 'ਤੇ ਬੈਠੇ ਆ। ਹੋਰ ਪਾਣੀ ਦੇ ਬੜੇ ਮਸਲੇ ਆ, ਨਸ਼ਿਆਂ ਦਾ ਤਾਂ ਹੈ ਹੀ ਆ, ਨੌਜਵਾਨ ਪੀੜ੍ਹੀ ਸਾਰੀ ਆਪਣੀ ਬਾਹਰ ਵਿਦੇਸ਼ਾਂ 'ਚ ਜਾ ਰਹੀ ਆ। ਬਾਹਰ ਕੋਈ ਕਾਰੋਬਾਰੀ ਇੱਥੇ ਆ ਕੇ ਰਾਜੀ ਨਹੀਂ ਆ, ਇਹਨਾਂ ਤੋਂ ਡਰਦਾ ਕੋਈ ਕੰਮ ਨਹੀਂ ਕਰਦਾ। ਇਹ ਹਿੱਸੇ ਪੱਤੀਆਂ ਪਾਉਣ ਦੀਆਂ ਗੱਲਾਂ ਕਰਦੇ ਨੇ ਜਿਹੜੇ ਅੱਜ ਦੇ ਸਿਆਸੀ ਬਣੇ ਨੇ ਲੀਡਰ। ਇਸ ਕਰਕੇ ਸਾਨੂੰ ਇਹ ਸਾਰੇ ਮਾਹੌਲ 'ਚ ਵੇਖ ਕੇ ਆਪਾਂ ਇਹ ਸਟੈਂਡ ਲਿਆ ਜੀ।
ਰੇਸ਼ਮ ਸਿੰਘ ਜੀ, ਲਗਾਤਾਰ ਤੁਹਾਡੀਆਂ ਵੀਡੀਓ ਦੇਖਦੇ ਰਹੇ ਹਾਂ, ਤੁਸੀਂ ਕਿਸਾਨੀ ਨਾਲ ਸੰਬੰਧ ਵੀ ਰੱਖਦੇ ਹੋ, ਸੋਨੀਆ ਮਾਨ ਵੀ ਲਗਾਤਾਰ ਖਨੌਰੀ ਸ਼ੰਭੂ ਤੇ ਜਾਂਦੇ ਰਹੇ ਹੋ। ਤੁਹਾਨੂੰ ਇਸ ਚੋਣ ਮੈਦਾਨ ਦੇ ਵਿੱਚ ਕਿਸਾਨ ਸਪੋਰਟ ਕਰਨਗੇ ਲੱਗਦਾ?
ਵੇਖੋ, ਕਰਨਗੇ ਕਿਸਾਨ ਜ਼ਰੂਰ ਸਪੋਰਟ ਕਰਨਗੇ, ਕਿਸਾਨ ਸਪੋਰਟ ਕਰਨਗੇ, ਮਜ਼ਦੂਰ ਸਪੋਰਟ ਕਰਨਗੇ, ਆਮ ਲੋਕ ਸਾਰੇ ਜਿਹੜੇ ਇਹਨਾਂ ਤੋਂ ਅੱਕੇ ਆ, ਜਿਹੜੇ ਕਾਫੀ ਫੋਨ ਆਏ ਸਾਨੂੰ, ਸਾਰਿਆਂ ਦੀ ਸਲਾਹ ਦੇ ਨਾਲ ਹੀ ਆਪਾਂ ਚੱਲੇ ਆ, ਇਸ ਕਰਕੇ ਕਰਨਗੇ ਸਪੋਰਟ।
ਕੀ ਲੱਗਦਾ ਹੈ ਕਿ ਐਡਾ ਵੱਡਾ ਚਿਹਰਾ ਜਦੋਂ ਸੋਨੀਆ ਮਾਨ ਦੇ ਹੋਣ ਦਾ ਜ਼ਿਕਰ ਆਉਂਦਾ ਹੈ ਤੇ ਉੱਥੇ ਤੁਸੀਂ ਕਾਫੀ ਉਹਨਾਂ ਦੇ ਨਾਲ ਵਿਚਰਦੇ ਹੋ, ਕਿਸੇ ਪਾਰਟੀ ਵੱਲੋਂ ਵੀ ਆਫਰ ਹੋ ਗਈ ਸੀ ਵੀ ਸਾਡੇ ਵੱਲੋਂ ਚੋਣ ਲੜੋ ਕਿ ਜਾਂ ਆਜ਼ਾਦ ਲੜਨ ਦਾ ਹੀ ਸੋਚਿਆ ਇਹਨਾਂ ਪਾਰਟੀਆਂ ਤੋਂ ਇਲਾਵਾ?
ਵੇਖੋ, ਮੇਰੀ ਤੇ ਗੱਲ, ਮੈਂ ਤੇ ਆਜ਼ਾਦ ਸੋਚਿਆ ਆ। ਉੱਦਾਂ ਸੋਨੀਆ ਮਾਨ ਉਹਨਾਂ ਨੂੰ ਕਾਫੀ ਪਾਰਟੀਆਂ ਵੱਲੋਂ ਆਫਰ ਕੀਤੀ ਗਈ, ਉਹਨਾਂ ਨੇ ਸਾਰਿਆਂ ਨੂੰ ਮਨਾ ਕਰਤਾ ਕਿ ਮੈਂ ਕੋਈ ਹਜੇ ਚੋਣ ਨਹੀਂ ਲੜਨੀ। ਤੇ ਬਾਕੀ ਆਪਾਂ ਇਹ ਪਾਰਟੀਆਂ ਤੋਂ ਹੀ ਤੇ ਅੱਕ ਕੇ ਆਜ਼ਾਦ ਆਜ਼ਾਦ ਲੜਨ ਜਾ ਰਹੇ ਹਾਂ, ਇਹਨਾਂ ਤੋਂ ਹੀ ਤੇ ਤੰਗ ਹੋਏ ਹਾਂ ਆਪਾਂ, ਇਸੇ ਕਰਕੇ ਤੇ ਆਜ਼ਾਦ ਲੜਨ ਦਾ ਫੈਸਲਾ ਕੀਤਾ ਆ।
ਰੇਸ਼ਮ ਸਿੰਘ ਜੀ, ਤੁਹਾਡੇ ਵਰਗੇ ਨੌਜਵਾਨ ਜਾਗਦੇ ਨੇ ਕਿ ਅਸੀਂ ਪਾਰਟੀਆਂ ਤੋਂ ਉੱਪਰ ਉੱਠ ਕੇ ਚੋਣ ਲੜਨੀ ਆ, ਪੰਜਾਬ ਨੂੰ ਜਗਾਉਣਾ, ਨਸ਼ੇ ਨੂੰ ਬੰਦ ਕਰਨਾ, ਪਰ ਪੰਜਾਬ ਦੇ ਨੌਜਵਾਨਾਂ ਨੂੰ ਕਿੱਥੇ ਵੇਖ ਰਹੇ ਹੋ ਇਸ ਟਾਈਮ ਤੇ?
ਪੰਜਾਬ ਦੀ ਨੌਜਵਾਨੀ ਜਿਹੜੀ ਆ ਨਾ, ਇਹ ਇੱਕ ਤੇ ਨਸ਼ਿਆਂ 'ਚ ਉਲਝੀ ਹੋਈ ਆ, ਅੱਧੀ ਨੌਜਵਾਨੀ ਜਿਹੜੀ ਉਹ ਬਾਹਰ ਚਲੇ ਗਏ ਆ ਲੋਕ, ਕੁਛ ਇਹ ਲੀਡਰਾਂ ਦੇ ਪਿੱਛੇ ਮੇਰੇ ਵੀਰ ਨਿੱਜੀ ਕੋਈ ਕੰਮਾਂ ਕਰਕੇ ਫਸੇ ਆ। ਲੀਡਰ ਇਹਨਾਂ ਨੂੰ ਉਲਝਾ ਹੀ ਇਹੋ ਜਿਹੇ ਤਰੀਕੇ ਨਾਲ ਲੈਂਦੇ ਆ, ਆਪਣੀ ਲੱਤ ਥੱਲਿਓਂ ਹੀ ਇਹੋ ਜਿਹੇ ਤਰੀਕੇ ਨਾਲ ਨੌਜਵਾਨਾਂ ਨੂੰ ਕੱਢ ਲੈਂਦੇ ਆ ਵੀ ਉਹ ਵਿਚਾਰੇ ਮਜਬੂਰੀ ਨੂੰ ਬਾਅਦ 'ਚ ਉਹਨਾਂ ਨੂੰ ਇਹਨਾਂ ਦੇ ਨਾਲ ਤੁਰਨਾ ਪੈਂਦਾ ਆ। ਮੈਂ ਆਪਣੇ ਹੋਰ ਵੀ ਹਲਕੇ ਆ ਆਪਣੇ ਨੌਜਵਾਨਾਂ ਨੂੰ ਅਪੀਲ ਕਰਦਾ ਆ ਕਿ ਇਹਨਾਂ ਦੇ ਸਾਹਮਣੇ ਕਾਗਜ਼ ਭਰੋ, ਖੜੇ ਹੋ ਇਹਨਾਂ ਦੇ ਸਾਹਮਣੇ। ਸਾਡੀ ਉਦੋਂ ਹੀ ਜਿੱਤ ਆ ਜਿੱਦਣ ਆਪਾਂ ਖੜੇ ਹੁੰਦੇ ਹਾਂ, ਵੋਟਾਂ ਦੀ ਤੇ ਬਾਅਦ ਦੀ ਗੱਲ ਆ, ਇਹਨਾਂ ਦੇ ਸਾਹਮਣੇ ਅੜ ਕੇ ਖੜੇ ਹੋ। ਵੇਖੋ, ਫੰਡ ਇਹਨਾਂ ਕੋਲ ਜਿੰਨਾ ਮਰਜ਼ੀ ਹੋਵੇ, ਜੇ ਲੋਕਾਂ ਦਾ ਪਿਆਰ ਚਾਹੀਦਾ। ਵੇਖੋ, ਜਦੋਂ ਪੰਜਾਬ 'ਚ ਦੋ ਹੀ ਪਾਰਟੀਆਂ ਨੇ ਰਾਜ ਕੀਤਾ ਆ, ਜਦੋਂ ਤੀਸਰੀ ਪਾਰਟੀ ਆਮ ਆਦਮੀ ਪਾਰਟੀ ਆਈ, ਉਹਨਾਂ ਕੋਲ ਵੀ ਬਹੁਤਾ ਫੰਡ ਨਹੀਂ ਸੀ। ਠੀਕ ਆ, ਥੋੜ੍ਹਾ ਬਹੁਤਾ ਸਪੋਰਟ ਬਾਹਰੋਂ ਕੀਤੀ, ਸਾਡੇ ਵਰਗੇ ਲੋਕ ਵੀ ਇਹਨਾਂ ਦੇ ਨਾਲ ਜੁੜੇ ਸੀ, ਆਪਾਂ ਵੀ ਸਪੋਰਟ ਕੀਤੀ ਆ। ਪਰ ਜੇ ਇੱਕ ਪਿੰਡ ਲੈਵਲ ਤੋਂ ਗੱਲ ਕਰੀਏ, ਸਾਡੇ ਪਿੰਡ ਦੇ ਵਿੱਚ ਵੀ ਬਹੁਤ ਦੂਸਰੀਆਂ ਪਾਰਟੀਆਂ ਵੱਲੋਂ ਪੈਸੇ ਵੰਡੇ ਗਏ ਆ, ਲੋਕਾਂ ਨੇ ਲੈ ਵੀ ਆ, ਚਲੋ ਗਰੀਬਾਂ ਵਿਚਾਰਿਆਂ ਨੇ ਲੈ ਵੀ ਆ, ਪਰ ਲੈ ਕੇ ਵੀ ਲੋਕਾਂ ਨੇ ਇੱਕ ਹਵਾਈ ਵੇਵ ਇਹੋ ਜਿਹੀ ਕਿ ਬਦਲਾਅ ਨੂੰ ਉਹਨਾਂ ਨੇ ਸਾਡੇ ਪਿੰਡੋਂ ਆਮ ਆਦਮੀ ਪਾਰਟੀ ਨੂੰ ਜਿਤਾਇਆ।
ਠੀਕ ਆ ਨਾ? ਹੁਣ ਵੀ ਜੋ ਪੰਜਾਬ ਦਾ ਮਾਹੌਲ ਆ, ਅਸੀਂ ਵੇਖਿਆ ਕਿ ਇਹ ਬਦਲਾਅ ਤੇ ਕੋਈ ਹੋਇਆ ਹੀ ਨਹੀਂ। ਹਾਂ, ਆਮ ਆਦਮੀ ਪਾਰਟੀ ਦੇ ਜਿਹੜੇ ਉਮੀਦਵਾਰ ਆ, ਉਹਨਾਂ ਦੀਆਂ ਜਾਇਦਾਦਾਂ ਦੇ ਵਿੱਚ ਤੇ ਉਹਨਾਂ ਦੇ ਘਰਾਂ ਦੇ ਵਿੱਚ ਬਦਲਾਅ ਜ਼ਰੂਰ ਹੋ ਰਿਹਾ ਆ। ਬਾਕੀ ਕੋਈ ਲੋਕਾਂ ਪੱਖੀ ਕੋਈ ਗੱਲ ਕਰੀਏ ਤੇ ਉਹਦੇ ਵਿੱਚ ਕੋਈ ਬਦਲਾਅ ਨਹੀਂ ਆ।
ਗੁਰੂ ਨਗਰੀ ਅੰਮ੍ਰਿਤਸਰ ਦੀ ਗੱਲ ਕਰੀਏ ਤਾਂ ਵੱਖ-ਵੱਖ ਪਾਰਟੀਆਂ ਵੱਲੋਂ ਇੱਥੇ ਉਮੀਦਵਾਰ ਉਤਾਰੇ ਗਏ ਸੀ ਜੋ ਐਮਪੀ ਵੀ ਬਣਦੇ ਰਹੇ ਆ। ਕਿੰਨਾ ਕੁ ਇੰਨਾ ਸਿਆਸੀ ਪਾਰਟੀਆਂ ਨੇ ਗੁਰੂ ਨਗਰੀ ਅੰਮ੍ਰਿਤਸਰ ਦਾ ਵਿਕਾਸ ਕੀਤਾ, ਕਿੰਨੇ ਕੁ ਲੋਕ ਸਭਾ ਦੇ ਵਿੱਚ ਜਾ ਕੇ ਮੁੱਦੇ ਚੁੱਕੇ ਗਏ ਨੇ?
ਕੋਈ ਮੁੱਦਾ ਨਹੀਂ ਚੁੱਕਿਆ ਗਿਆ ਜੀ, ਕੋਈ ਮੁੱਦਾ ਨਹੀਂ ਆ। ਜੇ ਕੋਈ ਮੁੱਦੇ ਚੁੱਕੇ ਵੀ ਆ ਤੇ ਉਹ ਇਲੈਕਸ਼ਨਾਂ ਦੇ ਲਾਗੇ ਆ ਕੇ ਚੁੱਕਦੇ ਆ। ਅੱਗੇ ਮੈਂ ਗੱਲ ਕਰਕੇ ਹਟੇ ਆਪਾਂ ਕਿ ਨਸ਼ਿਆਂ ਦਾ ਜਿਹੜਾ ਮੁੱਦਾ ਆ, ਉਹ ਵੀ ਸਿਰਫ ਇੱਕ ਮੁੱਦਾ ਹੀ ਬਣ ਕੇ ਰਹਿ ਜਾਂਦਾ ਆ। ਅਸੀਂ ਮੈਂ ਨਸ਼ਿਆਂ ਦੀ ਗੱਲ ਅੱਜ ਕਰ ਰਿਹਾ ਆ, ਅਸੀਂ ਅੱਸੀ ਦੇ ਕਰੀਬ ਪਿੰਡਾਂ ਦੇ ਵਿੱਚ ਆਲਰੇਡੀ ਕਮੇਟੀਆਂ ਬਣਾ ਚੁੱਕੇ ਹਾਂ, ਬਿਨਾਂ ਕਿਸੇ ਅਹੁਦੇ ਤੋਂ, ਬਿਨਾਂ ਕਿਸੇ ਪਾਵਰ ਤੋਂ, ਆਪਣੀ ਸੰਸਥਾ ਵੱਲੋਂ ਅਸੀਂ ਇਸ ਚੀਜ਼ 'ਤੇ ਕੰਮ ਚਾਲੂ ਕੀਤਾ ਆ। ਜੇ ਪਰਮਾਤਮਾ ਨੇ ਚਾਹਿਆ, ਸਾਨੂੰ ਲੋਕਾਂ ਨੇ ਪਿਆਰ ਦੇ ਨਾਲ ਇੱਕ ਵਿਸ਼ਵਾਸ ਕੀਤਾ ਤੇ ਆਪਾਂ ਸਾਡੇ ਕੋਲ ਪਾਵਰ ਆਈ ਤੇ ਆਪਾਂ ਚੰਗੇ ਤਰੀਕੇ ਨਾਲ ਜਿੱਥੇ ਸਾਨੂੰ ਇਹ ਸਿਆਸੀ ਲੀਡਰ ਰੁਕਾਵਟ ਪੈਦਾ ਕਰਦੇ ਆ ਨਾ ਸਮਗਲਰਾਂ ਕੋਲੋਂ ਫੰਡ ਲੈ ਕੇ, ਅਸੀਂ ਚੰਗੇ ਤਰੀਕੇ ਨਾਲ ਇਹਨਾਂ ਨੂੰ ਅੰਦਰ ਕਰਾਂਗੇ।
ਵੱਡੇ ਦੋਸ਼ ਲਗਾ ਰਹੇ ਹੋ ਤੁਸੀਂ ਲੀਡਰਾਂ ਤੇ ਕਿ ਸਮਗਲਰਾਂ ਦੇ ਨਾਲ ਸੰਬੰਧ ਨੇ, ਕੱਲ੍ਹ ਨੂੰ ਸਾਬਤ ਕਰਨਾ ਔਖਾ ਹੋ ਜਾਣਾ ਹੈ ਜੀ।
ਕੱਲ੍ਹ ਨੂੰ ਨਹੀਂ ਜੀ, ਹੁਣੇ ਸਾਬਤ ਕਰ ਸਕਦੇ ਆ। ਇਹ ਲੀਡਰ ਲੀਡਰ ਭੱਜਦੇ ਆ ਬਾਅਦ ਚੋਂ। ਇਹਨਾਂ ਵੱਲੋਂ ਕਿਹਾ ਜਾਂਦਾ ਆ ਕਿ ਇਹ ਜੀ ਰੈਲੀ ਤੇ ਸਾਡੇ ਨਾਲ ਫੋਟੋ ਖਿਚਾ ਗਏ ਆ। ਇਹ ਜੀ ਸਾਡੇ ਲੀਡਰਾਂ ਵੱਲੋਂ, ਆਮ ਆਦਮੀ ਪਾਰਟੀ ਦੇ ਵੀ ਕੁਝ ਲੀਡਰ ਆ ਜਿਨ੍ਹਾਂ ਨੇ ਗੱਡੀਆਂ ਵੀ ਲਈਆਂ ਸਮਗਲਰਾਂ ਕੋਲੋਂ, ਸਾਡੇ ਕੋਲ ਪ੍ਰੂਫ ਨੇ, ਤੁਹਾਡੇ ਚੈਨਲ ਤੇ ਭਾਵੇਂ ਤੁਸੀਂ ਆ ਇੰਟਰਵਿਊ ਦੇ ਨਾਲ ਵੀ ਚਲਾ ਸਕਦੇ ਜੇ। ਇਹ ਸਰ ਆਪਣੇ ਦਫ਼ਤਰਾਂ ਦੇ ਵਿੱਚ ਉਹਨਾਂ ਨੂੰ ਚੇਅ ਜਿਹੜੀ ਮੇਨ ਚੇਅਰ ਤੇ ਸਮਗਲਰ ਬਿਠਾਏ ਜਾਂਦੇ ਨੇ, ਨਾਲ ਗਨਮੈਨ ਵੀ ਦਿੱਤੇ ਜਾਂਦੇ ਨੇ।
ਬਹੁਤ ਸਾਰੀਆਂ ਸਮੱਸਿਆ ਨੇ ਗੁਰੂ ਨਗਰੀ ਅੰਮ੍ਰਿਤਸਰ ਦੀਆਂ, ਖਾਸ ਕਰਕੇ ਪਾਣੀ ਦੀ ਸਮੱਸਿਆ ਵਾ, ਹੋਰ ਕਈ ਸਮੱਸਿਆ ਨੇ ਬਿਮਾਰੀਆਂ ਨੂੰ ਲੈ ਕੇ ਲਗਾਤਾਰ ਤੁਹਾਡੇ ਵੱਲੋਂ ਕੈਂਪ ਲਗਾਏ ਜਾਂਦੇ ਨੇ। ਕੀ ਲੋਕ ਉਹਨਾਂ ਨੂੰ ਲੈ ਕੇ ਵੀ ਤੁਹਾਨੂੰ ਵੋਟਾਂ ਪਾ ਸਕਦੇ ਨੇ?
ਜੀ ਵੇਖੋ, ਸਾਡੀ ਤਾਂ ਲੋਕਾਂ ਅੱਗੇ ਅਪੀਲ ਆ, ਆਪਾਂ ਕੋਈ ਚੀਜ਼ ਕੈਂਪ ਜਿਹੜੇ ਲਵਾਏ, ਆਪਾਂ ਬੜੇ ਸਾਲਾਂ ਤੋਂ ਹੀ ਕੈਂਪ ਲਵਾਉਂਦੇ ਆ ਰਹੇ ਹਾਂ। ਬਾਕੀ ਜਿਹੜੀ ਮੇਨ ਪਾਣੀ ਦੀ ਸਮੱਸਿਆ ਦੀ ਤੁਸੀਂ ਗੱਲ ਕੀਤੀ, ਪੰਜਾਬ ਦੇ ਵਿੱਚ ਸਭ ਤੋਂ ਜ਼ਿਆਦਾ ਸਾਫ਼ ਪਾਣੀ ਜਿਹੜਾ ਸਾਡਾ ਮਾਝਾ ਬੈਲਟ ਆ ਇਹਦਾ ਮੰਨਿਆ ਜਾਂਦਾ ਸੀ, ਕਿਉਂਕਿ ਰਾਵੀ ਦਰਿਆ ਦੇ ਉੱਤੇ ਕੋਈ ਅੱਜ ਤੱਕ ਫੈਕਟਰੀ ਨਹੀਂ ਹੈਗੀ, ਕੋਈ ਕੈਮੀਕਲ ਨਹੀਂ ਵਿੱਚ ਉਹਦੇ ਪੈਂਦਾ, ਗਰਾਊਂਡ ਵਾਟਰ ਵੀ ਸਾਰਾ ਉੱਦਾਂ ਵੀ ਪਾਣੀ ਆਪਣਾ ਸਾਫ਼ ਹੀ। ਪਰ ਹੁਣ ਪੁਰਾਣੇ ਸਮੇਂ 'ਚ ਆਪਾਂ ਵੇਖਦੇ ਹਾਂ ਕਿ ਛੱਪੜ ਜਿਹੜੇ ਸੀ, ਛੱਪੜਾਂ 'ਚ ਬਰਸਾਤੀ ਪਾਣੀ ਆਉਂਦਾ ਸੀ, ਪੀਣ ਯੋਗ ਪਾਣੀ। ਸਾਡੇ ਬਜ਼ੁਰਗ ਦੱਸਦੇ ਆ ਕਿ ਛੱਪੜਾਂ 'ਚੋਂ ਪਾਣੀ ਪੀਂਦੇ ਵੀ ਰਹੇ ਹਾਂ ਆਪਾਂ। ਹੁਣ ਲੋਕੀ ਕੀ ਇਹਨਾਂ ਨੇ ਲੀਡਰਾਂ ਨੇ ਕੀ ਕੀਤਾ, ਛੱਪੜ ਪਟਾ, ਹੁਣ ਮੈਨੂੰ ਇੰਨਾ ਨਹੀਂ ਸਮਝ ਲੱਗਦੀ ਕਿ ਇਹਨਾਂ ਦੇ ਸਲਾਹਕਾਰ ਕੌਣ ਨੇ, ਛੱਪੜ ਪਟਾ ਪਟਾ ਕੇ ਮਿੱਟੀ ਵੇਚੀ ਗਈ ਆ, ਮਿ ਕਿੰਨੇ ਕਿੰਨੇ ਫੁੱਟ ਡੂੰਘੇ ਛੱਪੜ ਕਰਤੇ ਆ ਕੱਚੇ ਥੱਲਿਓਂ, ਸਾਰਾ ਪਿੰਡ ਦਾ ਗੰਦ ਜਿਹੜਾ ਆ ਸਾਰਾ ਉਹਦੇ ਵਿੱਚ ਪੈਂਦਾ ਆ। ਤਕਰੀਬਨ ਤੁਸੀਂ ਆਪਾਂ ਕੈਂਪਾਂ ਦੀ ਗੱਲ ਕੀਤੀ, ਜਿਹੜੇ ਆਪਾਂ ਕੈਂਸਰ ਦੇ ਕੈਂਪ ਲਵਾਏ ਆ, ਉਹਨਾਂ ਵਿੱਚ ਜੇ ਦਸ ਪੇਸ਼ੈਂਟ ਨਿਕਲੇ ਆ ਨਾ, ਦਸਾਂ ਚੋਂ ਅੱਠ ਪੇਸ਼ੈਂਟ ਜਿਹੜੇ ਉਹਨਾਂ ਦੇ ਛੱਪੜਾਂ ਦੇ ਲਾਗੇ ਘਰ ਹੀ ਜਾਂ ਗੰਦੇ ਨਾਲਿਆਂ ਦੇ ਲਾਗੇ ਘਰ ਹੀ, ਕਿਉਂਕਿ ਪਾਣੀ ਗਰਾਊਂਡ 'ਚ ਜਾਂਦਾ ਆ, ਲਾਗੇ ਬੋਰ ਹੋਏ ਆ, ਉਹ ਪਾਣੀ ਜਿਹੜਾ ਆਪਣੇ ਨਾਲ ਉਹੋ ਹੀ ਗੰਦ ਜਿਹੜਾ ਸਾਡੇ ਅੰਦਰ ਜਾ ਰਿਹਾ, ਜਿਹਦੇ ਕਰਕੇ ਕੈਂਸਰ ਵਰਗੀ ਬਿਮਾਰੀ ਨੇ ਤਕਰੀਬਨ ਹਰ ਦੋ ਘਰ ਛੱਡ ਕੇ ਅੱਜ ਹਰ ਦੂਸਰੇ ਬੰਦੇ ਨੂੰ ਕੈਂਸਰ ਆ।
ਰੇਸ਼ਮ ਸਿੰਘ ਜੀ, ਅੰਮ੍ਰਿਤਸਰ ਦੀ ਗੱਲ ਕਰੀਏ, ਤੁਸੀਂ ਕੈਂਸਰ ਦੀ ਗੱਲ ਕੀਤੀ ਹੈ, ਇੱਕ ਗੰਦਾ ਨਾਲਾ ਪੈਂਦਾ, ਉਸ ਗੰਦੇ ਨਾਲੇ ਨੂੰ ਲੈ ਕੇ ਬਹੁਤ ਸਾਰੀਆਂ ਕਿਸਾਨ ਜਥੇਬੰਦੀਆਂ ਨੇ ਸਵਾਲ ਵੀ ਪ੍ਰਸ਼ਾਸਨ ਤੇ ਚੁੱਕੇ ਨੇ ਕਿ ਇਸ ਗੰਦੇ ਨਾਲੇ ਦੀ ਸਫਾਈ ਕਰਾਈ ਜਾਵੇ, ਇਹਦੇ ਵਿੱਚ ਕੈਮੀਕਲ ਵਾਲਾ ਜਿਹੜਾ ਹੋਰ ਫੈਕਟਰੀਆਂ ਦਾ ਪਾਣੀ ਪੈ ਰਿਹਾ। ਲੋਕ ਸਭਾ ਦੇ ਵਿੱਚ ਕਦੀ ਇਹੋ ਜਿਹਾ ਮੁੱਦਾ ਚੁੱਕਿਆ ਜਾ ਸਕਦਾ ਜਾ ਕੇ?
ਬਿਲਕੁਲ ਚੁੱਕਿਆ ਜਾ ਸਕਦਾ ਆ। ਸਾਡੇ ਤੇ ਲੋਕ ਸਭਾ ਦੇ ਜਿਹੜੇ ਮੈਂਬਰ ਆ, ਉਹਨਾਂ ਦਾ ਘਰ ਬਿਲਕੁਲ ਨਾਲੇ ਦੇ ਉੱਤੇ ਆ, ਉਹਨਾਂ ਵੱਲੋਂ ਤਾਂ ਨਹੀਂ ਕਦੀ ਚੁੱਕਿਆ ਗਿਆ। ਹਰ ਤੁਸੀਂ ਸੋਚੋ, ਉੱਥੇ ਹਫਤੇ ਉੱਥੇ ਜਿਹੜੇ ਪੇੜ ਪੇੜ ਪੌਦੇ ਲੱਗੇ ਆ ਨਾ, ਉਹਨਾਂ ਨੂੰ ਵੀ ਬਿਮਾਰੀ ਆ। ਤੁਸੀਂ ਕਦੀ ਵੇਖਿਓ, ਉਹ ਪੱਤਿਆਂ ਦੇ ਉੱਤੇ ਵੀ ਉਹ ਪਤਾ ਨਹੀਂ ਕੀ, ਉਹਨਾਂ ਨੂੰ ਵੀ ਬਿਮਾਰੀ ਆ ਤੇ ਲੋਕਾਂ ਨੂੰ ਕਿੰਨਾ ਇਫੈਕਟ ਹੁੰਦਾ ਹੋਊਗਾ। ਉਹਨਾਂ ਵੱਲੋਂ ਨਹੀਂ ਮੁੱਦਾ ਚੁੱਕਿਆ ਗਿਆ ਹਜੇ ਤੱਕ, ਨਾਲਾ ਨਹੀਂ ਪੱਕਾ ਕਰਾਇਆ ਗਿਆ। ਪਿਛਲੇ ਸਮੇਂ 'ਚ ਨਹਿਰਾਂ ਦੀ ਗੱਲ ਕੀਤੀ, ਇਹ ਨਹਿਰਾਂ ਨੂੰ ਵੀ ਥੱਲਿਓਂ ਪੱਕਾ ਕਰਾਉਣ ਜਾ ਰਹੇ ਸੀ। ਸਾਡੇ ਪਿੰਡ ਵਾਲੀ ਨਹਿਰ ਹੀ, ਉਹਨੂੰ ਥੱਲਿਓਂ ਪੱਕਾ ਕਰਨ ਲੱਗੇ, ਆਪਾਂ ਰੋਕਿਆ ਉਹਨੂੰ ਕਿ ਸਾਈਡਾਂ ਤੋਂ ਜ਼ਰੂਰ ਪੱਕੀ ਕਰੋ ਤੁਸੀਂ, ਥੱਲਿਓਂ ਨਹੀਂ ਕਰਨੀ, ਕਿਉਂਕਿ ਨਹਿਰ 'ਚੋਂ ਤੇ ਫਲੋਇੰਗ ਵਾਟਰ ਪਾਣੀ ਨੇ ਲੰਘਣਾ ਆ, ਵਾਟਰ ਰੀਚਾਰਜ ਹੋਣਾ, ਥੱਲੇ ਜਾਣਾ ਪਾਣੀ। ਛੱਪੜ ਪੱਕੇ ਕਰੋ ਤੁਸੀਂ ਜਿੱਥੇ ਗੰਦਾ ਪਾਣੀ, ਨਾਲੇ ਗੰਦੇ ਨਾਲੇ ਪੱਕੇ ਕਰੋ ਤੁਸੀਂ ਜਿੱਥੇ ਗੰਦ ਲੰਘਣ ਦਿਆ ਆ, ਜਿਹੜਾ ਗਰਾਊਂਡ 'ਚ ਜਾਣ ਦਿਆ ਆ। ਨਹਿਰਾਂ ਨੂੰ ਪੱਕੇ ਕਰਨ ਦੀ ਕੀ ਲੋੜ ਹੈ? ਨਹਿਰਾਂ 'ਚ ਤੇ ਸਾਫ਼ ਪਾਣੀ ਪਿੱਛੋਂ ਆਉਂਦਾ ਆ, ਉਹ ਤੇ ਵਾਟਰ ਰੀਚਾਰਜ ਹੁੰਦਾ ਆ। ਤੇ ਨਾਲੇ ਬਾਕੀ ਜਿਹੜਾ ਅੰਮ੍ਰਿਤਸਰ ਦਾ ਨਾਲਾ ਆ, ਤੁਸੀਂ ਸੋਚੋ ਉੱਥੇ ਆਪਣੇ ਲੋਕ ਸਭਾ ਜਿਹੜੇ ਮੈਂਬਰ ਰਹੇ ਨੇ, ਐਮਪੀ ਰਹੇ ਨੇ, ਉਹਨਾਂ ਦਾ ਘਰ ਬਿਲਕੁਲ ਨਾਲੇ ਦੇ ਉੱਤੇ ਆ, ਉਹਨਾਂ ਕੋ ਅੱਜ ਤੱਕ ਉਹ ਨਾਲਾ ਹੀ ਨਹੀਂ ਪੱਕਾ ਕਰਾਇਆ ਗਿਆ, ਤੇ ਹੋਰ ਉਹਨਾਂ ਤੋਂ ਆਪਾਂ ਕੀ ਉਮੀਦ ਲਾ ਸਕਦੇ ਹਾਂ?
ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਜਿਹੜੇ ਅੰਮ੍ਰਿਤਸਰ ਤੋਂ ਲਗਾਤਾਰ ਗੱਲ ਕਰਦੇ ਕਿ ਕਿਸਾਨਾਂ ਦੇ ਜਿਹੜੇ ਮਟਰ ਆ ਉਹ ਤੀਹ ਰੁਪਏ ਤੋਂ ਲੈ ਕੇ ਤਿੰਨ ਸੌ ਰੁਪਏ ਤੱਕ ਵਿਦੇਸ਼ਾਂ 'ਚ ਵੇਚ ਸਕਦੇ ਆ। ਤੁਹਾਨੂੰ ਲੱਗਦਾ ਕਿ ਭਾਰਤੀ ਜਨਤਾ ਪਾਰਟੀ ਇਹ ਜਿਹੜੇ ਕੰਮ ਕਰ ਰਹੀ ਹੈ, ਵਾਕਈ ਇਹ ਮੈਂਬਰ ਪਾਰਲੀਮੈਂਟ ਬਣਦੇ ਆ ਸ਼ਾਇਦ, ਤਾਂ ਉਹ ਵਾਕਈ ਜਿਹੜੇ ਮੁੱਦੇ ਨੇ ਜਾਂ ਫਿਰ ਇਹ ਕਿਸਾਨਾਂ ਦੀਆਂ ਜਿਹੜੀਆਂ ਸਬਜ਼ੀਆਂ ਉਹ ਵਿਦੇਸ਼ਾਂ 'ਚ ਮਹਿੰਗੀਆਂ ਵੇਚ ਸਕਦੇ? ਤਰਨਜੀਤ ਸਿੰਘ ਸੰਧੂ ਕਹਿੰਦੇ ਨੇ ਸਾਡੇ ਇੱਥੇ ਜਿਹੜੀਆਂ ਚਮੜੇ ਦੀਆਂ ਜੁੱਤੀਆਂ ਇੱਥੇ ਤਿੰਨ ਸੌ ਰੁਪਏ ਦੀ, ਉੱਥੇ ਤਿੰਨ ਹਜ਼ਾਰ ਦੀ ਜਾ ਕੇ ਵਿਕੂਗੀ ਜੁੱਤੀ ਚਮੜੇ ਦੀ।
ਵੇਖੋ, ਇਹਦਾ ਮਤਲਬ ਇਹ ਲਾਲਚ ਆ ਇਹਨਾਂ ਨੂੰ ਐਮਪੀ ਬਣਨ ਦਾ, ਇਹ ਸੀਟ ਦੇ ਭੁੱਖੇ ਆ। ਇਹਨਾਂ ਨੂੰ ਕੁਰਸੀ ਤੇ ਬਹਿ ਕੇ ਸੈਂਟਰ 'ਚ ਤੇ ਇਹਨਾਂ ਦੀ ਗਵਰਨਮੈਂਟ ਹੈ ਨਾ, ਕੀ ਗੱਲ ਟ੍ਰੇਡ ਨਹੀਂ ਕਰ ਸਕਦੇ? ਜੇ ਗੁਜਰਾਤ ਦੇ ਵਿੱਚ ਅਡਾਨੀ ਦੇ ਪੋਰਟ ਤੇ ਪਾਕਿਸਤਾਨ ਤੋਂ ਸ਼ਿਪ ਆਉਂਦੇ ਆ, ਟ੍ਰੇਡ ਹੁੰਦਿਆ ਆ, ਤੇ ਇੱਥੇ ਤਰਨਜੀਤ ਸਿੰਘ ਸੰਧੂ ਨੂੰ ਹੀ ਆਪਾਂ ਚੁਣਾਂਗੇ ਤੇ ਸਾਡਾ ਟ੍ਰੇਡ ਖੁੱਲੂਗਾ। ਉਦਾਂ ਕਿਉਂ ਨਹੀਂ ਖੁੱਲ ਸਕਦਾ ਟ੍ਰੇਡ? ਸੈਂਟਰ 'ਚ ਤੇ ਇਹਨਾਂ ਦੀ ਗਵਰਨਮੈਂਟ ਹੈ ਨਾ। ਅਡਾਨੀ ਦੇ ਜੇ ਪੋਰਟ ਤੇ ਸ਼ਿਪ ਪਾਕਿਸਤਾਨ ਤੋਂ ਆ ਸਕਦੇ ਤੇ ਸਾਡਾ ਬਾਰਡਰ ਕਿਉਂ ਬੰਦ ਕੀਤਾ ਇਹਨਾਂ ਨੇ? ਸਾਨੂੰ ਕਿਉਂ ਕਿਹਾ ਜਾਂਦਾ ਕਿ ਐਨੀਮੀ ਕੰਟਰੀ ਆ? ਸਾਡੇ ਜੇ ਅੱਜ ਬਾਰਡਰ ਖੋਲ੍ਹਿਆ ਜਾਵੇ, ਉੱਥੋਂ ਕੁੱਲੀ ਵੀ, ਜਿਸ ਤਰ੍ਹਾਂ ਪਿੱਛੇ ਆਪਾਂ ਗੱਲ ਕੀਤੀ ਕਿ ਕੁੱਲੀਆਂ ਨੂੰ ਕੱਢਿਆ ਜਾ ਰਿਹਾ, ਸਾਡਾ ਜੇ ਟ੍ਰੇਡ ਖੋਲ੍ਹਿਆ ਜਾਵੇ ਕਿੰਨੀ ਕਿੰਨੇ ਲੋਕਾਂ ਨੂੰ ਲਾਗੇ ਪਿੰਡਾਂ ਦਿਆਂ ਨੂੰ ਰੋਜ਼ਗਾਰ ਮਿਲੂਗਾ, ਕਿੰਨਾ ਸਾਡੇ ਕਿਸਾਨਾਂ ਦੇ ਸਿਰ ਤੋਂ ਕਰਜ਼ਾ ਲੱਥੂਗਾ। ਅੱਧੀ ਕਿਸਾਨਾਂ ਦੀ ਸਮੱਸਿਆ ਤੇ ਇੱਥੇ ਹੱਲ ਹੋ ਜਾਣੀ ਹੈ। ਸਬਜ਼ੀਆਂ ਰੁਲਦੀਆਂ ਆ, ਵੀਹ ਵੀਹ ਰੁਪਏ ਦਾ ਇੱਕ ਆਲੂ ਵੀਹ ਰੁਪਏ ਦਾ ਪੈਕੇਟ 'ਚ ਪਾ ਕੇ ਵੇਚਿਆ ਜਾਂਦਾ ਆ। ਉਹੀ ਆਲੂ ਸਾਡੇ ਕਿਸਾਨਾਂ ਨੂੰ, ਮੇਰੇ ਯਾਰ ਦੋਸਤ ਵਿਚਾਰੇ ਆਲੂ ਮਟਰ ਲਾਉਂਦੇ, ਉਹਨਾਂ ਨੂੰ ਵਿਚਾਰਿਆਂ ਨੂੰ ਕਈ ਵਾਰੀ ਵਿੱਚ ਹੀ ਵਾਹੁਣੇ ਪੈਂਦੇ, ਲੇਬਰ ਵੀ ਨਹੀਂ ਪੂਰੀ ਹੁੰਦੀ, ਕੋਲੋਂ ਪੈਸੇ ਪਾਉਣੇ ਪੈਂਦੇ ਆ।
ਵੜੈਚ ਸਾਹਿਬ, ਉੱਥੇ ਕਿਸਾਨ ਦੀ ਗੱਲ ਕਰਦੇ ਹੋ ਪਰ ਮਜ਼ਦੂਰ ਨੂੰ ਸਾਰੇ ਪਾਸੇ ਸੱਟਾਂ ਵੱਜਦੀਆਂ ਨੇ, ਸਿਆਸਤ ਪੱਖੋਂ ਵੀ, ਮਜ਼ਦੂਰ ਪੱਖੋਂ ਵੀ, ਭੁੱਖ ਪੱਖੋਂ ਵੀ। ਮਜ਼ਦੂਰਾਂ ਦੀ ਗੱਲ ਕਦੇ ਕਿਸੇ ਨੇ ਲੋਕ ਸਭਾ ਦੇ ਵਿੱਚ ਜਾ ਕੇ ਨਹੀਂ ਕੀਤੀ ਹਾਲੇ ਤੱਕ।
ਵੇਖੋ, ਮਜ਼ਦੂਰਾਂ ਦੀ ਗੱਲ ਨਹੀਂ ਕੀਤੀ, ਬਿਲਕੁਲ ਤੁਹਾਡੀ ਸਹੀ ਗੱਲ ਆ। ਜੇ ਸਾਡੇ ਪੰਜਾਬ 'ਚ ਜਿਹੜਾ ਐਗਰੀਕਲਚਰ ਆ, ਐਗਰੀ ਸਾਡਾ ਪੰਜਾਬ ਇਕੋਨਮੀ ਜਿਹੜੀ ਐਗਰੀਕਲਚਰ 'ਤੇ ਚੱਲਦੀ ਆ, ਇਹਦੇ ਵਿੱਚ ਕਿਸਾਨਾਂ ਦੇ ਨਾਲ ਨਾਲ ਸਭ ਤੋਂ ਵੱਡਾ ਜਿਹੜਾ ਯੋਗਦਾਨ ਆ ਉਹ ਮਜ਼ਦੂਰਾਂ ਦਾ ਆ, ਅਤੇ ਬਾਕੀ ਜਿਹੜੀਆਂ ਸਾਡੇ ਹੋਰ ਵੀ ਜਾਤਾਂ ਦੇ ਭਰਾ ਆ ਜਿਹੜੇ, ਉਹਨਾਂ ਦਾ ਵੀ ਯੋਗਦਾਨ ਆ। ਪੰਜਾਬ ਦੀ ਅੱਜ ਇਕੋਨਮੀ, ਐਗਰੀਕਲਚਰ ਇੰਨਾ ਤਾਂ ਗਿਆ ਆ, ਉਹਦੇ ਵਿੱਚ ਸਾਰਿਆਂ ਦਾ ਹੱਥ ਆ, ਮਜ਼ਦੂਰਾਂ ਦਾ ਵੀ ਬਰਾਬਰ ਹੱਥ ਆਪਣੀ ਇਕੋਨਮੀ ਨੂੰ, ਐਗਰੀਕਲਚਰ ਨੂੰ ਇੰਨੀ ਤਾਂ ਖੜਨ ਦੇ ਵਿੱਚ।
ਨਸ਼ਾ ਪੰਜਾਬ ਦੇ ਵਿੱਚ ਵੱਡਾ ਮੁੱਦਾ ਰਿਹਾ ਵਾ, ਤਾਂ ਨਸ਼ੇ ਨੂੰ ਲੈ ਕੇ ਤੁਸੀਂ ਕਿਹਾ ਕਿ ਮੈਂ ਆਵਾਜ਼ ਚੁੱਕੀ ਜਾਊਗੀ, ਖਾਸ ਕਰਕੇ ਜਿਹੜੇ ਲੀਡਰਾਂ ਦੀ ਤੁਸੀਂ ਜ਼ਿਕਰ ਕੀਤਾ ਹੈ ਕਿ ਲੀਡਰ ਜਿਹੜੇ ਨੇ ਉਹਨਾਂ ਦੇ ਨਾਲ ਸੰਬੰਧ ਹੁੰਦੇ ਨੇ ਨਸ਼ਾ ਤਸਕਰਾਂ ਦੇ। ਲੋਕ ਸਭਾ ਦੀਆਂ ਚੋਣਾਂ ਆ ਰਹੀਆਂ ਨੇ, ਨੋਮੀਨੇਸ਼ਨ ਭਰਨ ਤੋਂ ਪਹਿਲਾਂ ਕੀ ਇਹਨਾਂ ਲੋਕਾਂ ਦੇ ਡੋਪ ਟੈਸਟ ਚਾਹੀਦੇ ਆ, ਜਾਂ ਫਿਰ ਤੁਹਾਡਾ ਵੀ ਹੋਣਾ ਚਾਹੀਦਾ ਕਿ ਰੇਸ਼ਮ ਸਿੰਘ ਵੜੈਚ ਕੋਈ ਨਸ਼ਾ ਤਾਂ ਨਹੀਂ ਕਰਦੇ?
ਮੇਰਾ ਤਾਂ ਜੀ ਪਹਿਲਾਂ ਹੀ ਮੈਂ ਕਰਵਾਇਆ ਆ, ਬਾਕੀ ਜੇ ਕਿਸੇ ਨੂੰ ਡਾਊਟ ਆ ਤੇ ਆਪਾਂ ਨਾਲ ਜਾਣ ਨੂੰ ਤਿਆਰ ਆ। ਬਾਕੀ ਜਿਹੜੇ ਲੀਡਰ ਆ ਨਾ, ਇਹਨਾਂ ਦੇ ਨਾਲ ਧਿਆਨ ਰੱਖਣਾ ਪੈਣਾ ਵੀ ਇਹ ਸੈਟਿੰਗ ਨਾ ਨਾ ਡੋਪ ਟੈਸਟ ਕਰਾਉਣ, ਚੰਗੇ ਤਰੀਕੇ ਨਾਲ ਬਾਹਰੋਂ ਕੋਈ ਟੀਮ ਆਵੇ, ਇਹਨਾਂ ਦੇ ਡੋਪ ਟੈਸਟ ਕਰਾਉਣ। ਅੱਧੇ ਤੇ ਮੈਂ ਤੁਹਾਨੂੰ ਦੱਸਾਂ ਨੋਮੀਨੇਸ਼ਨ ਤੇ ਹੀ ਨਹੀਂ ਜੇ ਆਉਣੇ, ਅੱਧੇ ਤੇ ਨੋਮੀਨੇਸ਼ਨ ਤੇ ਹੀ ਨਹੀਂ ਆਉਣੇ ਜਦੋਂ ਤੁਸੀਂ ਡੋਪ ਟੈਸਟ ਦੀ ਚੰਗੇ ਤਰੀਕੇ ਨਾਲ ਖੁੱਲ੍ਹ ਕੇ ਜੇ ਕਰਵਾਉਣ, ਤੇ ਅੱਧਿਆਂ ਨੇ ਇਹਨਾਂ ਨੇ ਕਾਗਜ਼ ਹੀ ਨਹੀਂ ਭਰਨੇ।
ਹੂੰ ਗਰੀਬ ਦੀ ਮੈਂ ਗੱਲ ਕੀਤੀ, ਅਗਲੀ ਫਿਰ ਕਰਾਂਗਾ। ਕਹਿੰਦੇ ਪੰਜ ਕਿਲੋ ਆਟਾ ਮਿਲਦਾ ਜੀ, ਕੇਂਦਰ ਸਰਕਾਰ ਦਿੰਦੀ ਹੈ, ਕਿੰਨਾ ਕੁ ਅਸਰ ਉਹਨਾਂ ਪੰਜ ਕਿਲੋ ਆਟੇ ਨਾਲ ਘਰ ਚੱਲ ਜਾਂਦਾ ਹੈ ਜੀ?
ਬਿਲਕੁਲ ਨਹੀਂ ਜੀ, ਇਹ ਤੇ ਸਾਨੂੰ ਰੋਜ਼ਗਾਰ ਦਿਓ, ਸਾਨੂੰ ਤੁਹਾਡੇ ਆਟੇ ਦਾਲਾਂ ਦੀ ਲੋੜ ਨਹੀਂ ਆ, ਸਾਡੇ ਬੱਚਿਆਂ ਨੂੰ ਰੋਜ਼ਗਾਰ ਦਿਓ, ਸਾਡੇ ਜਿਹੜੇ ਮਜ਼ਦੂਰ ਭਰਾ ਆ ਉਹਨਾਂ ਨੂੰ ਰੋਜ਼ਗਾਰ ਦਿਓ ਤਾਂ ਕਿ ਉਹਨਾਂ ਨੂੰ ਤੁਹਾਡੇ ਤੋਂ ਆਟਾ ਨਾ ਮੰਗਣਾ ਪਵੇ, ਨਾ ਸਾਨੂੰ ਲੈਣਾ ਪਵੇ, ਉਹ ਆਪ ਹੀ ਆਪਣੇ ਪੈਰਾਂ 'ਤੇ ਸਟੈਂਡ ਹੋਣ, ਆਪਣਾ ਘਰ ਚਲਾ ਸਕਣ। ਉਹਨਾਂ ਨੂੰ ਰੋਜ਼ਗਾਰ ਦਿਓ। ਰੋਜ਼ਗਾਰ ਤੇ ਖੋਹੇ ਜਾਂਦੇ ਆ। ਗੱਲ ਕੀਤੀ ਉਹ ਕੁੱਲੀਆਂ ਦੀ, ਮੈਂ ਉਹਨਾਂ ਕੋਲ ਤਾਂ ਰੋਜ਼ਗਾਰ ਖੋਹਿਆ ਜਾਂਦਿਆ ਆ, ਉਹਨਾਂ ਨੇ ਪੰਜ ਕਿੱਲੋ ਆਟੇ ਨਾਲ ਘਰ ਕਿੱਥੋਂ ਚਲਾਉਣਾ ਉਹਨਾਂ ਦਾ? ਉਹਨਾਂ ਨੂੰ ਰੋਜ਼ਗਾਰ ਦਿਓ, ਸਾਡਾ ਟਰੇਡ ਚਾਲੂ ਕਰੋ, ਇੱਥੇ ਕੋਈ ਕੰਮ ਕਰੋ।
ਵੜੈਚ ਸਾਹਿਬ, ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚੋਂ ਮਾਹੌਲ ਦੇ ਕਰਕੇ ਜਿਹੜੀਆਂ ਕੋਈ ਇੰਡਸਟਰੀ ਆਉਂਦੀਆਂ, ਫੈਕਟਰੀਆਂ ਆਉਂਦੀਆਂ, ਉਹ ਬਾਹਰ ਨਿਕਲ ਜਾਂਦੀਆਂ। ਵੀ ਪੰਜਾਬ 'ਚ ਫੈਕਟਰੀ ਲਾਉਂਦੀ, ਇੱਥੇ ਤਾਂ ਕਿਸਾਨ ਬਹਿ ਜਾਂਦੇ ਨੇ, ਇੱਥੇ ਤਾਂ ਆਣ ਕੇ ਦੂਜੀਆਂ ਜਥੇਬੰਦੀਆਂ ਵਾਲੇ ਬਹਿੰਦੇ ਆ, ਇੱਥੇ ਤਾਂ ਗੈਂਗਸਟਰਵਾਦ ਆ। ਲੋਕ ਡਰਦੇ ਪੰਜਾਬ ਦੇ ਵਿੱਚ ਫੈਕਟਰੀਆਂ ਇੰਡਸਟਰੀਆਂ ਨਹੀਂ ਲਾਉਂਦੇ, ਕਿਉਂਕਿ ਸ਼ਰਾਬ ਦੀ ਫੈਕਟਰੀਆਂ ਬੰਦ ਹੋ ਜਾਂਦੀਆਂ ਇੱਥੋਂ, ਫਿਰ ਪੰਜਾਬ ਦੇ ਵਿੱਚ ਡਿਵੈਲਪਮੈਂਟ ਕਿੱਦਾਂ ਹੋਊਗੀ? ਕਿਉਂਕਿ ਹਰ ਜਗ੍ਹਾ ਤੇ ਕਿਸਾਨ ਬਹਿੰਦੇ ਤੁਹਾਡੇ ਵਰਗੇ।
ਵੇਖੋ, ਸਾਡੇ ਵਰਗੇ ਕਿਸਾਨ ਬਹਿ ਜਾਂਦੇ ਆ, ਕਿੱਥੇ ਬਹਿੰਦੇ ਕਿਸਾਨ? ਜਿੱਥੇ ਸਾਡੇ ਆਮ ਹੁਣ ਗਰਾ ਜ਼ਮੀਨੀ ਜਿਹੜਾ ਪਾਣੀ, ਅੱਗੇ ਗੱਲ ਕੀਤੀ, ਖਰਾਬ ਕੌਣ ਕਰਨ ਦਿਆ ਆ? ਆਪਾਂ ਸਾਰੀਆਂ ਫੈਕਟਰੀਆਂ ਦੇ ਬਾਹਰ ਤਾਂ ਨਹੀਂ ਕਿਸਾਨ ਬਹਿਣ ਦੇ ਨਾ, ਜਿਹੜੇ ਥੱਲੇ ਪਾਣੀ ਪਾਉਂਦੇ ਆ ਇਲੀਗਲ ਤਰੀਕੇ ਨਾਲ। ਜਿਹੜੀਆਂ ਤੁਸੀਂ ਫੈਕਟਰੀਆਂ ਦੀ ਗੱਲ ਕੀਤੀ, ਅੱਧੇ ਲੋਕ ਫੈਕਟਰੀਆਂ ਇਹ ਜਿਹੜੇ ਲੀਡਰ ਹਿੱਸੇਦਾਰੀਆਂ ਧੱਕਾ ਬਦਮਾਸ਼ੀ ਕਰਕੇ ਉਹਨਾਂ ਨਾਲ ਹਿੱਸੇਦਾਰੀਆਂ ਪਾਉਂਦੇ ਆ ਨਾ, ਇਹਨਾਂ ਤੋਂ ਡਰਦੇ ਲੋਕ ਫੈਕਟਰੀਆਂ ਵਾਲੇ ਨਹੀਂ ਆਉਂਦੇ। ਜਿਹੜੇ ਬੰਦੇ ਨੇ ਚੰਗੇ ਤਰੀਕੇ ਨਾਲ ਲੀਗਲ ਪ੍ਰੋਸੈਸ ਨਾਲ ਫੈਕਟਰੀ ਚਲਾਉਣੀ, ਉਹਨੂੰ ਤੇ ਕੋਈ ਦਿੱਕਤ ਨਹੀਂ ਕਿਸਾਨਾਂ ਤੋਂ, ਬਿਲਕੁਲ ਨਹੀਂ ਦਿੱਕਤ ਹੈਗੀ। ਬੜੀਆਂ ਫੈਕਟਰੀਆਂ ਚੱਲ ਰਹੀਆਂ ਜਿਹਦੇ ਬਾਹਰ ਕੋਈ ਕਿਸਾਨਾਂ ਨੂੰ ਦਿੱਕਤ ਨਹੀਂ, ਕਿਸਾਨ ਖੁਸ਼ ਆ ਉਹਨਾਂ ਤੋਂ। ਜਿਹੜੇ ਲੋਕ ਗਲਤ ਕੰਮ ਕਰਨਗੇ, ਪਾਣੀ ਸਾਡਾ ਗਰਾਊਂਡ ਵਾਟਰ ਖਰਾਬ ਕਰਨਗੇ ਜਾਂ ਕੈਮੀਕਲ ਵੇਸਟ ਲਿਆਉਣਗੇ, ਮੈਡੀਕਲ ਵੇਸਟ ਸਾਡਾ ਜਿਹੜਾ ਸੁੱਟਣਗੇ, ਉਹ ਤੇ ਫਿਰ ਦਿੱਕਤ ਆਊਗੀ ਨਾ। ਉਹ ਤੇ ਮੈਂ ਕਹਿੰਦਾ ਕਿਸਾਨਾਂ ਨੂੰ ਕਿ ਸਾਰੇ ਸਾਰੇ ਨਾਗਰਿਕ ਜਿੰਨੇ ਸ਼ਹਿਰ ਦੇ ਉਹਨਾਂ ਨੂੰ ਬਹਿਣਾ ਚਾਹੀਦਾ ਉਹਨਾਂ ਦੇ ਬਾਹਰ, ਫੈਕਟਰੀਆਂ ਬੰਦ ਕਰਾਉਣੀਆਂ ਚਾਹੀਦੀਆਂ।
ਲਿਸਟ ਬਣਾਈ ਹੋਈ ਹੈ ਲੋਕ ਸਭਾ ਦੇ ਵਿੱਚ, ਜੇਕਰ ਤੁਸੀਂ ਜਾਂਦੇ ਹੋ, ਮੈਂਬਰ ਪਾਰਲੀਮੈਂਟ ਅੰਮ੍ਰਿਤਸਰ ਤੋਂ ਬਣਦੇ ਹੋ, ਲਿਸਟ ਬਣਾਈ ਹੈ ਕਿਹੜੇ ਕਿਹੜੇ ਮੁੱਦੇ ਲੈ ਕੇ ਜਾਣੇ ਆ?
ਬਿਲਕੁਲ ਬਣੀ ਲਿਸਟ, ਮੁੱਦਿਆਂ ਤੇ ਕੰਮ ਚਾਲੂ ਆ ਜੀ। ਲੋਕ ਸਭਾ ਤੇ ਬਾਅਦ ਦੀ ਗੱਲ ਆ ਨਾ, ਅਸੀਂ ਲਿਸਟ ਪਹਿਲਾਂ ਹੀ ਸਾਡਾ ਜਿਹੜਾ ਲਿਸਟ ਬਣਾਉਣ ਦੀ ਤੁਸੀਂ ਗੱਲ ਕੀਤੀ, ਸਾਡੇ ਕੰਮ ਪਹਿਲਾਂ ਹੀ ਆਪਾਂ ਨਸ਼ਿਆਂ ਤੇ ਕੰਮ ਕਰ ਰਹੇ ਹਾਂ। ਜਿਹੜੀ ਪਾਣੀ ਦੀ ਗੱਲ ਕੀਤੀ ਤੁਸੀਂ, ਸਾਡੇ ਪਿੰਡ ਲੋਕ ਰੋਕਦੇ ਸੀ ਕਿ ਨਹਿਰ ਦੇ ਵਿੱਚ ਨਾ ਨਹਿਰ ਦਾ ਪਾਣੀ ਟੈਂਕੀਆਂ ਤੱਕ ਲਿਆਉਣ ਲਿਆਉਣ ਦਾ ਉਹ ਜਿਹੜਾ ਪਾਇਆ ਉਹਨਾਂ ਨੇ ਪ੍ਰੋਜੈਕਟ, ਉਹ ਵੀ ਆਪਾਂ ਕਰਵਾਇਆ ਕਿ ਨਹਿਰੀ ਪਾਣੀ ਜਿਹੜਾ ਆ ਉਹ ਲਾਈਵ ਵਾਟਰ ਹੁੰਦਾ। ਵੇਖੋ, ਜਿਹੜਾ ਆਪਾਂ ਘਰਾਂ 'ਚ ਪੀਂਦੇ ਆ ਨਾ ਫਿਲਟਰਾਂ ਵਾਲਾ, ਉਹ ਡੈੱਡ ਵਾਟਰ ਆ, ਪਾਣੀ 'ਚ ਜਾਨ ਆ। ਆਪਾਂ ਆਉਂਦੇ ਨਾ ਜਦੋਂ ਆਪਾਂ ਜਦੋਂ ਗੁਰੂ ਘਰਾਂ 'ਚੋਂ ਲਿਆਉਂਦੇ ਅੰਮ੍ਰਿਤ ਲਿਆਉਂਦੇ ਆ, ਉਹ ਕਿਉਂ ਅੰਮ੍ਰਿਤ ਆ? ਕਿਉਂਕਿ ਉੱਥੇ ਪੋਜ਼ੀਟਿਵਿਟੀ ਹੁੰਦੀ ਆ। ਸਾਡੇ ਅੰਦਰ ਸੱਤਰ ਪਰਸੈਂਟ ਪਾਣੀ ਆ, ਆਪਾਂ ਡੈੱਡ ਵਾਟਰ ਪੀਂਦੇ ਜਿਹੜਾ ਘਰਾਂ 'ਚ ਪੀਂਦੇ ਆ। ਨਹਿਰੀ ਪਾਣੀ ਪਿੰਡ ਦੀਆਂ ਟੈਂਕੀਆਂ 'ਚ ਆਉਣਾ ਚਾਹੀਦਾ ਆ, ਪਿੰਡ ਦੀਆਂ ਟੈਂਕੀਆਂ 'ਚੋਂ ਫਿਲਟਰ ਹੋ ਕੇ ਤੇ ਲੋਕਾਂ ਦੇ ਘਰਾਂ ਤੱਕ ਪਹੁੰਚਣਾ ਚਾਹੀਦਾ।
ਵੜੈਚ ਸਾਹਿਬ, ਤੁਹਾਡੇ ਅੰਦਰ ਕਿਹੜੀ ਖੂਬੀ ਹੈ ਕਿ ਲੋਕ ਤੁਹਾਨੂੰ ਵੋਟ ਪਾਉਣਗੇ? ਉਧਰ ਧਨਾੜ ਲੋਕ ਖਲੋਤੇ ਨੇ ਜਿਨ੍ਹਾਂ ਨੇ ਲੰਮੇ ਸਮੇਂ ਤੋਂ ਸਿਆਸੀ ਪਾਰਟੀਆਂ ਦੇ ਵਿੱਚ ਪੈਸੇ ਵੀ ਲਾਉਣੇ ਆ, ਜ਼ੋਰ ਵੀ ਪੂਰਾ, ਬੰਦੇ ਵੀ ਸੌ ਸੌ ਦੋ ਦੋ ਸੌ ਇਕੱਠਾ ਕੀਤਾ ਹੁੰਦਾ ਨਾਲ। ਤੁਹਾਡੇ 'ਚ ਕੀ ਕੁਆਲਿਟੀ ਹੈ ਵੀ ਲੋਕ ਤੁਹਾਨੂੰ ਵੋਟਾਂ ਪਾ ਦੇਣਗੇ?
ਵੇਖੋ, ਕੁਆਲਿਟੀ ਸਾਡੇ ਕੋਲ ਕੋਈ ਫੰਡ ਨਹੀਂ ਹੈਗਾ, ਆਪਾਂ ਲੋਕਾਂ ਨੂੰ ਪੈਸੇ ਨਹੀਂ ਦੇ ਸਕਦੇ, ਆਪਾਂ ਲੋਕਾਂ ਦੇ ਮੁੱਦੇ ਚੁੱਕ ਸਕਦੇ ਜੇ, ਦਿਲੋਂ ਚੁੱਕਾਂਗੇ। ਪੰਜ ਸਾਲ ਬਾਅਦ ਆਪਾਂ ਦੁਬਾਰਾ ਮੌਕਾ ਨਹੀਂ ਮੰਗਾਂਗੇ ਕਿ ਸਾਨੂੰ ਮੌਕਾ, ਜੇ ਮੌਕਾ ਮੰਗਣ ਜਾਵਾਂਗੇ ਤੇ ਲੋਕ ਸਾਡੀਆਂ ਅੱਖਾਂ 'ਚ ਅੱਖਾਂ ਪਾ ਕੇ ਮੇਰੇ ਵਰਗੇ ਹੀ ਭਰਾ ਮੇਰੇ ਸਾਹਮਣੇ ਖਲੋਤੇ ਹੋਣ ਵੀ ਤੂੰ ਮੌਕਾ ਮੰਗਣ ਆਇਆ ਆ, ਪਹਿਲਾਂ ਕੰਮ ਕੀ ਕੀਤੇ ਆ ਉਹ ਦੱਸੋ ਸਾਨੂੰ।
ਵੜੈਚ ਸਾਹਿਬ, ਇੱਕ ਹੋਰ ਮੈਂ ਗੱਲ ਕਰਾਂਗਾ ਜੀ, ਤੁਹਾਡੇ ਵਰਗੇ ਬੰਦੇ ਉੱਠਦੇ ਨੇ, ਆਜ਼ਾਦ ਉਮੀਦਵਾਰ ਕਰਦੇ ਨੇ, ਦਸਾਂ ਪੰਦਰਾਂ ਚੈਨਲਾਂ ਤੇ ਇੰਟਰਵਿਊ ਹੋ ਗਈ, ਲਾਲਾ ਲਾਲਾ ਹੋ ਗਈ ਤੇ ਕੱਲ੍ਹ ਨੂੰ ਕਿਸੇ ਪਾਰਟੀ ਦਾ ਦਬਾਅ ਪੈ ਗਿਆ, ਕਿੰਨੇ ਪੈਸੇ ਦੇਣੇ ਆ ਤੇ ਆਪਣੇ ਘਰ ਬਹਿ ਜਾਂਦੇ ਆ ਲੋਕ, ਕਿੱਧਰ ਗਏ?
ਇਹ ਹੋਈ ਗੱਲ, ਇਹ ਗੱਲ ਹੋ ਚੁੱਕੀ ਜੇ, ਹੁਣ ਮੈਂ ਜ਼ਿਕਰ ਨਹੀਂ ਕਰੂੰਗਾ। ਕੁਛ ਬੰਦਿਆਂ ਨੇ ਆਪਣੇ ਕੁਛ ਐਮ ਐਲ ਏ ਮੰਤਰੀਆਂ ਦੇ ਵਿੱਚ ਚਰਚਾ ਚੱਲ ਰਹੀ ਆ। ਪਹਿਲਾਂ ਤੇ ਆਂਦੇ ਸੀ ਕੋਈ ਨਹੀਂ, ਇਹੋ ਜਿਹੇ ਬੜੇ ਉਮੀਦਵਾਰ ਹੁੰਦੇ, ਜਦੋਂ ਉਹਨਾਂ ਨੇ ਪਤਾ ਕਰਾਇਆ ਕਿ ਇਹ ਲੋਕ ਹੀ ਸਾਨੂੰ ਜਿਤਾਉਂਦੇ ਰਹੇ ਆ ਤੇ ਅੱਜ ਉਹੀ ਸਾਡੇ ਸਾਹਮਣੇ ਖੜੇ ਹੋਏ ਆ ਤੇ ਇਹਨਾਂ 'ਚ ਵੀ ਕੋਈ ਕੁਆਲਿਟੀ ਹੋਊਗੀ, ਇਸ ਕਰਕੇ ਉਹ ਚਰਚਾ ਸ਼ੁਰੂ ਹੋ ਗਈ। ਬਾਕੀ ਅਸੀਂ ਵਿਕਣ ਵਾਲੇ ਨਹੀਂ ਹੈਗੇ, ਅਸੀਂ ਵਿਕਣ ਵਾਲੇ ਨਹੀਂ ਹੈਗੇ, ਸਾਡਾ ਜ਼ਮੀਰ ਨਹੀਂ ਵਿਕਦਾ। ਸਾਡੇ ਅੱਗੇ ਇਹ ਸਾਰਾ ਆਪਣੀਆਂ ਜਾਇਦਾਦਾਂ ਸਾਰੇ ਰਲ ਕੇ ਵੀ ਰੱਖ ਦੇਣਗੇ ਨਾ, ਅਸੀਂ ਲੱਤ ਮਾਰਦੇ ਇਹੋ ਜਿਹੀਆਂ ਜਾਇਦਾਦਾਂ ਨੂੰ। ਅਸੀਂ ਆਪਣੇ ਲੋਕਾਂ ਦੇ ਨਾਲ ਆ, ਅਸੀਂ ਵਿਕਣ ਵਾਲੇ ਨਹੀਂ ਹੈਗੇ।
ਵੜੈਚ ਸਾਹਿਬ, ਇਲੈਕਸ਼ਨਾਂ ਦੇ ਵਿੱਚ ਪੈਸਾ ਵੀ ਵਰਤਿਆ ਜਾਂਦਾ ਆ, ਨਸ਼ਾ ਵੀ ਵਰਤਿਆ ਜਾਂਦਾ ਵਾ, ਕਈ ਤਰ੍ਹਾਂ ਦੇ ਹੱਥ ਕੰਡੇ ਅਪਣਾਏ ਜਾਂਦੇ ਆ, ਤੁਸੀਂ ਕਿਹੜੀ ਚੀਜ਼ ਵਰਤਣ ਜਾ ਰਹੇ ਹੋ?
ਦਿਲ। ਅਸੀਂ ਦਿਲ ਵਰਤਾਂਗੇ, ਪਿਆਰ ਵਰਤਾਂਗੇ, ਲੋਕੀ ਸਾਡੇ ਨਾਲ ਜੁੜਨਗੇ ਜੀ।
ਸੋ ਧੰਨਵਾਦ। ਇਸ ਤਰ੍ਹਾਂ ਰੇਸ਼ਮ ਸਿੰਘ ਵੜੈਚ, ਜਿਨ੍ਹਾਂ ਦੇ ਨਾਲ ਅਸੀਂ ਗੱਲਬਾਤ ਕੀਤੀ ਆ, ਲੋਕ ਸਭਾ ਚੋਣਾਂ ਦੇ ਵਿੱਚ ਉਤਰੇ ਹੋਏ ਨੇ। ਹੁਣ ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ ਕਿ ਪੰਜਾਬ ਦੇ ਲੋਕ ਜਾਂ ਗੁਰੂ ਨਗਰੀ ਅੰਮ੍ਰਿਤਸਰ ਦੇ ਲੋਕ ਜਿਹੜੇ ਨੇ ਆਜ਼ਾਦ ਉਮੀਦ ਦੇ ਹੱਕ ਵਿੱਚ ਉਤਰਦੇ ਨੇ ਜਾਂ ਫਿਰ ਕਿਸੇ ਸਿਆਸੀ ਪਾਰਟੀ ਨੂੰ ਵੱਡੀ ਲੀਡ ਦੇ ਨਾਲ ਜਿਤਾਉਂਦੇ ਨੇ।